ਫਗਵਾੜਾ ਦੇ ਮੋਹੱਲਾ ਕਸ਼ਿਆ ਪਰਾਸਪੂਤਾ ਪੰਸਾ ਵਾਲਾ ਬਿਆਰ ਤੋਂ ਲੱਗੇ ਇੱਕ ਟਾਵਰ ਦਾ ਮੋਹੱਲਾ ਵਾਸੀਆਂ ਨੇ ਵਿਦਰੋਹ ਕਰਦੇ ਗਏ ਕਿਹਾ ਕਿ ਮੋਹੱਲੇ ਵਿੱਚ ਟਾਵਰ ਨਹੀਂ ਲੱਗਣ ਦੇਣਾ ਪਰ ਮਾਲਕ ਨਾਲ ਕੀ ਗੱਲਬਾਤ ਹੋਈ ਤੇ ਕੀ ਕਹਿ ਰਹੇ ਹਨ ਮੋਹੱਲਾ ਵਾਸੀ ਤੁਸੀਂ ਆਪੇ ਹੀ ਸੁਣ ਲਵੋ ਪੀਟੂ ਫਲੈਂਗ ਨਿਊਜ਼ ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ ਹਾਂਜੀ ਪਾਜੀ ਇਹ ਆਪਣੇ ਨਾ ਇੱਥੇ ਜਿੱਦਾਂ ਛੱਤ ਦੇ ਨਾਲ ਹੀ ਇੱਕ ਛੱਤ ਛੱਡ ਕੇ ਟਾਵਰ ਲੱਗ ਗਿਆ ਆ ਤੇ ਜਿਹਦੇ ਨਾਲ ਸਾਨੂੰ ਜਿੱਦਾਂ ਮੋਹੱਲਿਆ ਵਾਸੀਆਂ ਨੂੰ ਬਹੁਤ ਪਰੇਸ਼ਾਨੀ ਆ ਵੀ ਅਸੀਂ ਇਹ ਕਹਿੰਨੇ ਆ ਕਿ ਇਹ ਲੁਹਾਇਆ ਜਾਏ ਕਿਉਂਕਿ ਤੁਹਾਨੂੰ ਵੀ ਪਤਾ ਹੈ ਇਸ ਟਾਵਰ ਦੀ ਕਿੰਨੀ ਰੇਂਜ ਮਾਰੀ ਹੁੰਦੀ ਆ ਇਹ 4G ਨਹੀਂ 5G ਹੈ 5G ਦੇ ਤੇ ਤੁਹਾਨੂੰ ਪਤਾ ਹੈ ਵੀ ਮਤਲਬ ਕਿੰਨਾ ਖਤਰਨਾਕ ਆ ਅਸੀਂ ਇਹੀ ਰਿਕਵੈਸਟ ਕਰਦੇ ਆ ਕਿ ਪਲੀਜ਼ ਇਹ ਲੁਹਾਇਆ ਜਾਵੇ ਕਿਉਂਕਿ ਇਹ ਰਾਤੋਂ ਰਾਤ ਲਗਾਇਆ ਗਿਆ ਨਾ ਮੋਹੱਲਾ ਵਾਸੀਆ ਦੀ ਕਿਸੇ ਦੀ ਵੀ ਨਹੀਂ ਲਈ ਇਹਨੇ ਪਰਮਿਸ਼ਨ ਬੰਦੇ ਨੇ ਬਿਨਾ ਪੁੱਛੇ ਹੀ ਰਾਤੋਂ ਰਾਤ ਲਗਾ ਦਿੱਤਾ ਆ ਸਾਡੇ ਜਦ ਕੀ ਬੱਚੇ ਆ ਦੇਖੋ ਛੋਟੇ ਛੋਟੇ ਬੱਚੇ ਸਾਡਾ ਵਾਸ਼ਰੂਮ ਉੱਪਰ ਆ ਬੱਚੇ ਵਾਸ਼ਰੂਮ ਆਣ ਤੋਂ ਵੀ ਡਰਦੇ ਆ ਕਿ ਕਿੰਨੀ ਤਕਲੀਫਾਂ ਗਾਂ ਜਦੋਂ ਰੀਸਟਾਰਟ ਹੋ ਗਿਆ ਕਿੰਨੀ ਪ੍ਰੋਬਲਮ ਹੋਣੀ ਹੈ ਕਿੰਨੀਆਂ ਬਿਮਾਰੀਆਂ ਨੇ ਦੇ ਨਾਲ ਇਹਨਾਂ ਨੇ ਲੋਕਾਂ ਨੂੰ ਘੇਰਨਾ ਹੈ ਅਸੀਂ ਇਹੀ ਰਿਕਵੈਸਟ ਕਰਦੇ ਆ ਕਿ ਪਲੀਜ਼ ਇਹਨੂੰ ਉਤਾਰਿਆ ਜਾਵੇ ਹਾਂਜੀ ਆਂਟੀ ਜੀ ਤੁਹਾਡਾ ਕੀ ਨਾਮ ਹੈ ਜੀ ਚਿੱਲਾ ਦੇ ਜੀ ਕਿੱਥੇ ਦੇ ਨਿਵਾਸੀ ਆ ਜੀ ਹਾਂਜੀ ਇਸੇ ਮਹੱਲੇ ਦੇ ਆ ਪੰਚਾਬਜ਼ਾਰ ਦੇ ਹਾਂਜੀ ਕੀ ਮਾਮਲਾ ਹੈ ਜੀ ਮਾਮਲਾ ਸਾਨੂੰ ਇਹ ਹੀ ਆ ਵੀ ਇਹਨੂੰ ਸਾਡੇ ਸਾਹਮਣੇ ਦਿੱਕਤ ਬਹੁਤ ਆਉਂਦੀ ਹੈ ਇਸ ਟਾਵਰ ਦੀ ਵੀ ਕੋਈ ਵੀ ਮਹੱਲੇ ਦੇ ਵਿੱਚ ਸਾਡੇ ਕੋਈ ਇਦਾਂ ਦਾ ਕੰਮ ਨਹੀਂ ਹੋਇਆ ਹੈਗਾ ਇਹ ਨਵਾਂ ਹੀ ਕੰਮ ਇਹਨਾਂ ਨੇ ਕੀਤਾ ਹੈਗਾ ਅਗੇ ਤੋਂ ਅਗੇ ਹੁਣ ਇਹਨਾਂ ਦਾ ਫੇਰ ਆ ਹੋਰ ਕਿ ਦੁਕਾਨਦਾਰ ਲਵਾ ਸਕਦਾ ਆ ਤੇ ਇਹਨੂੰ ਰੋਕਿਆ ਜਾਵੇ ਤਾਂ ਹੁਣ ਪ੍ਰਸ਼ਾਸਨ ਤੋਂ ਕੀ ਮੰਗਾ ਤੁਹਾਡੀ ਅਸੀਂ ਸਾਡੀ ਇਹ ਮੰਗਿਆ ਕਿ ਇਹਨੂੰ ਲਾਹ ਦਿੱਤਾ ਜਾਵੇ ਮੇਰਾ ਨਾਮ ਜੀ ਵਿਕਾਸ ਕੁਮਾਰ ਆ ਮੈਂ ਮੱਲਾ ਕਸ਼ਵਰ ਰਾਜ ਪੁੱਤਰ ਦਾਹਨ ਵਾਲਾ ਆ ਤੇ ਮੇਰਾ ਘਰ ਆ ਇੱਥੇ ਵੱਸਦਾ ਵਾ ਤੇ ਆ ਟਾਵਰ ਲੱਗਾ ਵਾ ਜਿਨ੍ਹਾਂ ਨੇ ਲਵਾਇਆ ਉਹਨਾਂ ਦਾ ਨਾਮ ਹਰੀਸ਼ ਬਰਮਾਨੀ ਆ ਤੇ ਇਹ ਰਾਤੋ ਰਾਤ ਟਾਵਰ ਲੱਗਾ ਇਹ ਸੋਮਵਾਰੀ ਰਾਤ ਨੂੰ ਅਸੀਂ ਇਹ ਮੰਗਦੇ ਆ ਕਿ ਇਹਨੂੰ ਜਲਦੀ ਤੋਂ ਜਲਦੀ ਲਾਇਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਜਾਂ ਛੋਟੇ-ਛੋਟੇ ਉਹ ਸਹੀ ਸਲਾਮਤ ਹੋਣ ਅਸੀਂ ਬਾਕੀਆਂ ਦੀ ਵੀ ਖੈਰੀ ਚਾਹੁੰਦੇ ਆ ਆਪਣੀ ਵੀ ਚਾਹੁੰਦੇ ਆ ਸਸ ਅਸੀਂ ਤਾਂ ਸਭ ਇਹ ਹੀ ਮੰਗਾ ਸਾਡੇ ਸਟਾਟ ਜੀ ਹਾਂਜੀ ਤਾਂ ਹਾਂਜੀ ਭਾਜੀ ਕੀ ਮਾਮਲਾ ਜੀ ਹਾਂਜੀ ਇਹ ਟਾਵਰ ਦਾ ਹੀ ਆ ਮੁਹੱਲੇ ਦੇ ਵਿੱਚ ਇਹਨ ਸਾਡੇ ਨਾਲ ਲੱਗਦਾ ਪਿਆ ਆ ਤੇ ਪੂਰਾ ਰਿਹਾਇਸ਼ ਏਰੀਆ ਆ ਤੇ ਇੱਥੇ ਲੱਗਣਾ ਨਹੀਂ ਚਾਹੀਦਾ ਸੀ ਇਹਨਾਂ ਨੇ ਕਿਸੇ ਦੀ ਪਰਮਿਸ਼ਨ ਨਹੀਂ ਲਈ ਕਿਸੇ ਨੂੰ ਕੁਝ ਪੁੱਛਿਆ ਨਹੀਂ ਚੋਰੀ ਚੁਪੇ ਰਾਤੋ ਰਾਤ ਟਾਵਰ ਲਗਾਇਆ ਅਸੀਂ ਅਸਵੇਰੇ ਉੜਦੇ ਸਾਰੇ ਦੇਖਿਆ ਤੇ ਫਿਰ ਇਹਨਾਂ ਨੂੰ ਕਿਹਾ ਪਰ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ ਹੈਗੀ ਤੇ ਬਣਾਜ ਦੇਖੋ ਸ਼ਾਮ ਨੂੰ ਕਿਹਾ ਹੋਇਆ ਵੈਸੇ 5 ਵਜੇ ਦਾ ਟਾਈਮ ਦਿੱਤਾ ਆ ਦੇਖੋ ਕੀ ਕਰਦੇ ਆ ਪਰ ਸਾਨੂੰ ਇਹ ਚਾਹੀਦਾ ਨਹੀਂ ਟਾਵਰ ਨਹੀਂ ਦਸਰੇ ਅਸੀਂ ਪੁਲਿਸ ਵੀ ਆਈ ਸੀ ਉਹਨਾਂ ਦਾ ਕੀ ਕੀ ਕਹਿਣਾ ਜੀ ਅਸੀਂ ਪਰਸੋ ਦਰਖਾਸਤ ਦਿੱਤੀ ਆ ਕਿ ਆਏ ਸੀ ਉਹਨਾਂ ਨੇ ਰਜਿਸਟਰ ਨਹੀਂ ਸੀ ਕੀਤੀ ਅੱਛਾ ਜੀ ਅੱਜ ਅਸੀਂ ਸਾਰੇ ਜਿਹੜਾ ਸਾਡੇ ਨਾਲ ਗਏ ਇਕੱਠੇ ਹੋ ਕੇ ਅੱਜ ਅਸੀਂ ਪਤਾ ਕੀਤਾ ਤੇ ਉਹ ਕਹਿੰਦੇ ਤੁਹਾਡੀ ਕੰਪਲੇਂਟ ਲਿਖੀ ਨਹੀਂ ਗਈ ਸੀ ਅੱਛਾ ਜੀ ਫਿਰ ਅੱਜ ਦੁਬਾਰਾ ਲਿਖਵਾਈ ਗਈ ਆ ਹਾਂਜੀ ਅੱਜ ਫਿਰ ਆਏ ਉਹ ਨਾਲ ਤੇ ਅੱਜ ਉਹਨਾਂ ਨੇ 5 ਵਜੇ ਦਾ ਇਹਨਾਂ ਨੇ ਵੀ ਟਾਈਮ ਦਿੱਤਾ ਤਾਂ ਹੁਣ ਸਾਰਿਆਂ ਦਾ ਕੀ ਕਹਿਣਾ ਵਾ ਪ੍ਰਸ਼ਾਸਨ ਦੋ ਕੀ ਮੰਗਾਂ ਸਾਰੇ ਇਹ ਕਹਿੰਦੇ ਆ ਕਿ ਇਹ ਤਾਂ ਵਧਾਇਆ ਜਾਵੇ ਵਧਾਇਆ ਜਾਵੇ ਇਹ ਕਹਿੰਦੇ ਤਾਂ ਹੱਜਾਈ ਜਾਣਾ ਹਾਂਜੀ ਇਹਦੇ ਆਪਣੇ ਬੱਚੇ ਸੇਫ ਰਹਿਣੇ ਚਾਹੁੰਦੇ ਕਹਿੰਦੇ ਕੰਪਨੀ ਵਾਲਿਆਂ ਨੇ ਕਿਉਂ ਲਵਾਇਆ ਵਾ ਪਹਿਲੇ ਤੂੰ ਪਰਮਿਸ਼ਨ ਦਿੱਤੀ ਹੋਏ ਤਦ ਹੀ ਪੰ ਕੰਪਨੀ ਵਾਲੇ ਲਾ ਕੇ ਗਏ ਉਹਨੇ ਮੱਲੇ ਵਾਲੇ ਨੂੰ ਪੁੱਛਿਆ ਜਾਂ ਬਾਜ਼ਾਰ ਵਾਲੇ ਨੂੰ ਪੁੱਛਿਆ ਬਾਜ਼ਾਰ ਵਾਲੇ ਨੂੰ ਕਹਿੰਦੇ ਤੁਹਾਨੂੰ ਕੋਈ ਤਕਲੀਫ ਹੈ ਬਾਜ਼ਾਰ ਵਾਲੇ ਕੋ ਉਹਨਾਂ ਦੇ ਸਾਹਮਣੇ ਆ ਕੇ ਪੁੱਛਿਆ ਅਸੀਂ ਪੁੱਛਿਆ ਉਹਨਾਂ ਕੋਈ ਜਵਾਬ ਨਹੀਂ ਦਿੱਤਾ ਨੱਚ ਰਹੀ ਅਸੀਂ ਪੁੱਛਿਆ ਤੁਹਾਨੂੰ ਪਰਮਿਸ਼ਨ ਲਈ ਸੀ ਤੁਹਾਡੇ ਕੋਲ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਕਿਸੇ ਕੋਈ ਪਰਮਿਸ਼ਨ ਨਹੀਂ ਕਿਸੇ ਕੋਲ ਨਹੀਂ ਹੈਗੀ ਇਹਨਾਂ ਬਜਾਏ ਇਹ ਦੇਸਾਂ ਦੇ ਆਪਣੇ ਆਪਣੇ ਘਰੇ ਚੱਲ ਜਾਣਾ ਕਿਉਂਕਿ ਸਾਡੇ ਉੱਥੇ ਘਰ ਵੱਸਦੇ ਅਸੀਂ ਹੀ ਇੱਥੇ ਰਹਿਣਾ ਤੇ ਉਹ ਕਿ ਸਾਡੇ ਬੱਚੇ ਨਹੀਂ ਚੱਲ ਜੇਣਾ ਪੁਲਿਸ ਇਹਨਾਂ ਨੂੰ ਉਤਰਵਾਇਆ ਜਾ ਜਿੱਦਾਂ ਵੀ ਇਹ ਤਰਾਨ بس ਸਾਨੂੰ ਹੋਰ ਕੁਛ ਨਹੀਂ ਚਾਹੀਦਾ ਕੋਈ ਮਾਮਲਾ ਕੋਈ ਏਡਾ ਵੱਡਾ ਵੀਕ ਇਸ਼ੂ ਹੈ ਨਹੀਂ ਸੀ ਜਿਹੜਾ ਮੱਲੇ ਵਾਲਿਆਂ ਨੇ ਵੀਕ ਇਸ਼ੂ ਬਣਾ ਲਿਆ ਓਕੇ ਮੱਲੇ ਦੇ ਵਿੱਚ ਇੱਕ ਟਾਵਰ ਲੱਗਾ ਹੋਇਆ ਆਲਰੇਡੀ ਪਿਲ ਲਈ ਉਹਦੀ ਮਨਿਆਤ ਖਤਮ ਹੋ ਗਈ ਹੈ ਠੀਕ ਹੈ ਜੀ ਉਹਦੀ ਜਗ੍ਹਾ ਕੰਪਨੀ ਵਾਲਿਆਂ ਨੇ ਜੋ ਲੋਕੇਸ਼ਨ ਲਈ ਉਹਨਾਂ ਨੇ ਆ ਨਾ ਉੱਪਰ ਛੱਤ ਤੇ ਮੇਰੀ ਤੇ ਇੱਕ ਦੋ ਛੋਟੇ ਜਿਹੇ ਬੂਸਟਰ ਲਾ ਦਿੱਤੇ ਆ ਟਾਵਰ ਉਤਾਰ ਦੇਣ ਇੱਥੇ ਜਿਹੜਾ ਮੱਲੇ 'ਚ ਪਹਿਲਾਂ ਆਲਰੇਡੀ ਚੱਲ ਰਿਹਾ ਹੈਗਾ ਠੀਕ ਹੈ ਜੀ ਕਿਉਂਕਿ ਉਹ ਟਾਵਰ ਦੀ ਮਨਿਆਤ ਖਤਮ ਹੋ ਚੁੱਕੀ ਸੀ ਉਹਨਾਂ ਨੂੰ ਲੋਕੇਸ਼ਨ ਚਾਹੀਦੀ ਸੀ ਤੇ ਇਹਦੇ ਵਾਸਤੇ ਉਹਨਾਂ ਨੇ ਮੇਰੀ ਦਕਾਨ ਦੀ ਛੱਤ ਉਹਨ ਕਿ ਕੰਪਨੀ ਵਾਲੇ ਨੇ ਸਾਰੇ ਲੀਗਲ ਡਾਕੂਮੈਂਟਸ ਮੈਨੂੰ ਦਿਖਾ ਕੇ ਤੇ ਇਸ ਚੀਜ਼ ਨੂੰ ਉੱਪਰ ਛਾਤੇ ਲਾਇਆ ਹੈਗਾ ਹੁਣ ਵੀ ਮੱਲੇ ਵਾਲੇ ਥੋੜੀ ਜਿਹਾ ਪਹਿਲਾਂ ਮੇਰੇ ਕੋ ਆਏ ਸੀ ਮੈਂ ਉਹਨਾਂ ਨੂੰ ਸਾਰੇ ਲੀਗਲ ਡਾਕੂਮੈਂਟਸ ਦਿਖਾ ਕੇ ਆਏ ਗਿਆ ਤੇ ਮੈਨੂੰ ਲੱਗਦਾ ਕਿ ਉਹ ਸੈਟੀਸਫਾਈਟ ਹੋ ਕੇ ਥੋੜੇ ਮੇਰੇ ਹੁਣ ਚਲੇ ਗਏ ਹੈਗੇ ਤੇ ਇੱਕ ਆਪਣੇ ਪੁਲਿਸ ਸਟੇਸ਼ਨ ਸਿਟੀ ਫਗਵਾੜਾ ਕੋ ਵੀ ਮੇਰੇ ਕੋ ਆਏ ਸੀਗੇ ਆਪਣੀ ਗੁਸ਼ਣ ਜੀ ਤੇ ਮੈਂ ਉਹਨਾਂ ਨੂੰ ਵੀ ਡਾਕੂਮੈਂਟਸ ਦਿਖਾਤੇ ਹੈਗੇ ਅੱਜ ਸ਼ਾਮੀ ਉਹਨਾਂ ਨੇ ਮੈਨੂੰ 5 ਵਜੇ ਦਾ ਟਾਈਮ ਦਿੱਤਾ ਹੈ ਡਾਕੂਮੈਂਟਸ ਲੈ ਕੇ ਜਾ ਤਾ ਉਹਨਾਂ ਨੂੰ ਦਿਖਾਣੇ ਹੈਗੇ ਆ ਤੇ ਮੈਨੂੰ ਲੱਗਦਾ ਕਿ ਮੇਰੀ ਇਸ ਗੱਲਬਾਤ ਨਾਲ ਮਲੇ ਵਾਲੇ ਵੀ ਕਾਫੀ ਸੈਟੀਸਫਾਈਡ ਹੋ ਗਈ ਹੈ ਤੇ ਹੁਣ ਸ਼ਾਮੀ ਮੈਂ ਆਪਣਾ ਕਿਸੇ ਵੀ ਡਿਪਾਰਟਮੈਂਟ ਤੋਂ ਕੋਈ ਵੀ ਮੈਨੂੰ ਨੋਟਿਸ ਆਇਆਗੇ ਮੈਂ ਉਥੇ ਲੀਗਲ ਡਾਕੂਮੈਂਟਸ ਜਾ ਕੇ ਜ਼ਰੂਰ ਦਿਖਾਉਂਗਾ ਕਿਉਂਕਿ ਮੈਂ ਵੀ ਸ਼ਹਿਰ ਵਸਿਆ ਹਾਂ ਮੈਂ ਕੋਈ ਮਰਿਆਦਾ ਦਾ ਕੋਈ ਉਲੰਘਣ ਨਹੀਂ ਕਰਤੀ ਕੋਈ ਚੀਜ਼ ਲਗਾ ਰਿਹਾ ਹੈਗਾ ਤੇ ਅੱਜ ਕੱਲੇ ਛੋਟੀ ਜਿਹੀ ਬੇਨਤੀ ਫੇਰ ਵੀ ਮੈਂ ਜ਼ਰੂਰ ਸਾਰਿਆਂ ਨੂੰ ਜ਼ਰੂਰ ਕਰੂੰਗਾ ਤੁਸੀਂ ਵੀ ਮੇਰੀ ਰਿਪੋਰਟਿੰਗ ਤਾਂ ਲੈ ਹੀ ਰਹੇ ਹੋ ਟਾਵਰ ਹਟ ਬਿਨਾਂ ਅੱਜ ਕੱਲ ਕੋਈ ਮੋਬਾਈਲ ਨਹੀਂ ਚੱਲਦਾ ਕੋਈ ਵਰਲਡ ਆਰਗੇਨਾਈਜ਼ ਨੇ ਜਿਹੜੇ ਮੇਰੇ ਉੱਪਰ ਬੂਸਟਰ ਲੱਗੇ ਆ ਉਹਦੀ ਸਿਰਫ ਰੇਂਜ ਹੈਗੀ 0.002 ਓਕੇ ਇਹ ਤੁਸੀਂ ਕਿਤੇ ਸਰਚ ਕਰ ਲੂਗੇ ਤਾਂ ਤੁਸੀਂ ਸੋਚੋਗੇ 10 ਮੋਬਾਈਲਾਂ ਤੋਂ ਕੀ ਇਹ ਸਿੰਗਲ ਇੱਕ ਮੋਬਾਈਲ ਤੋਂ ਵੀ ਕਾਟੇ ਦੀ ਰੇਂਜ ਆ ਰਹੀ ਹੈ ਜਿਹੜਾ ਲੋਕਾਂ ਦੇ ਵਿੱਚ ਬਊਆ ਬਣਿਆ ਮੈਨ ਲੋਕਾਂ ਨੂੰ ਕਹਿਣਾ ਚਾਹਨਾ ਕਿ ਇਹਨੂੰ ਬਊਆ ਨਾ ਬਣਾਓ ਕਿੱਡਾ ਵੱਡਾ ਵੀ ਇਸ਼ੂ ਨਹੀਂ ਹੈ ਠੀਕ ਹੈ ਥੈਂਕ ਯੂ ਸਰ